ਨਾ ਬੁਖਾਰ ਕਾਹਦੇ ਨਾਲ ਚੜ ਗਿਆ ਤੈਨੂੰ? ਕੋਈ ਕੰਮ ਦਾ ਡੱਕਾ ਤੜਾ ਦੇ ਨਾਲ, ਮੈਂ ਕੱਲੀ ਖਪੀ ਜਾਨੀ ਆ ਸਵੇਰ ਦੀ।
ਤੂੰ ਮੈਨੂੰ ਕੁਛ ਦੇ ਨਾ, ਗੋਲੀ ਗੋਲੀ ਦੇ ਨਾ, ਮੈਨੂੰ ਚਾਹ ਬਣਾ ਕੇ ਦੇ ਘੁੱਟ।
ਨਾ ਗੋਲੀਆਂ ਨੂੰ ਇੱਥੇ ਕਿਹੜਾ ਮੈਡੀਕਲ ਖੁੱਲਿਆਗਾ? ਕਿਹੜੀਆਂ ਦਵਾਈਆਂ ਆਪਣੇ ਘਰੇ ਹੈ ਨਹੀਂ ਕੋਈ ਹੋਈ। ਤੂੰ ਆ ਜਾ ਭਾਈ, ਉਹਨੂੰ ਤਾਂ ਸਾਂਭ ਲਾ ਕੇ, ਜਾਂ ਮਾੜਾ ਮੋਟਾ ਕੰਮ ਸਾਂਭ ਲਾ, ਮੈਂ ਸਾਂਭ ਲੂੰਗੀ ਉਹਨੂੰ।
ਲੈ ਬਾਹਰ ਵੀ ਖੁੱਲ੍ਹਾ ਹੀ ਪਿਆ ਗਾ। ਮਾਂ ਵਿਚਾਰੀ ਪਤਾ ਨਹੀਂ ਕਿੰਨਾ ਕੁ ਢਿੱਲੀ ਹੋਊਗੀ, ਜਾ ਕੇ ਪਤਾ ਲਵਾਂ। ਇੱਧਰ ਵੀ ਕੋਈ ਨਹੀਂ ਤਾਂ ਅੰਦਰ ਹੀ ਹੋਣਗੇ। ਮਾਂ, ਕੀ ਹੋ ਗਿਆ? ਤੂੰ ਜਮੀ ਮੰਜੇ ਤੇ ਪੈ ਗਈ, ਕਿਵੇਂ ਠੀਕ ਆ? ਠੀਕ। ਫਿਰ ਰੋਂਦੀ ਕਾਹਤੋਂ ਆ ਤੂੰ? ਹੈ ਕੀ ਭਾਬੀ ਨੇ ਕੁਛ ਕਹਿਤਾ ਤੈਨੂੰ? ਮਾਂ ਬਣ ਕੇ ਤੂੰ ਰੋਣਾ, ਚੁੱਪ ਕਰ, ਮੇਰੇ ਨਾਲ ਗੱਲਾਂ ਕਰ ਮਾਂ। ਪਤਾ ਨਹੀਂ ਕੀ ਹੋਇਆ ਕੀ ਨਾ। ਕੀ ਦੁਖਦਾ ਮਾਂ ਤੇਰਾ?
ਮੈਨੂੰ ਬੁਖਾਰ ਵਾਲਾ ਸੀਗਾ।
ਨਾ ਦਵਾਈ ਦਵਾਈ ਨਹੀਂ
ਸੌ ਸੌ ਸੁਣਾ ਕੇ ਤੁਰ ਗਈ।
ਮਾਂ ਮੇਰੀ ਗੱਲ ਸੁਣ, ਗਲਤ ਤਾਂ ਤੂੰ ਹੀ ਕੀਤਾ।
ਤਾਂ ਪੁੱਤ ਮੂੰਹ ਨਹੀਂ ਬੋਲਦੀ ਕੱਲ ਦੀ, ਪਤਾ ਨਹੀਂ ਕੀ ਹੋਇਆਗਾ।
ਕਿਉਂ ਮਾਂ, ਇਹੋ ਜਿਹਾ ਕੀ ਹੋ ਗਿਆ? ਭਾਬੀ ਤਾਂ ਇੰਨਾ ਚੰਗੀ ਸੀ, ਇੰਨਾ ਮੋਹ ਕਰਦੀ ਸੀ ਤੇਰਾ।
ਪਤਾ ਨਹੀਂ ਇਹਨੂੰ ਕੀ ਹੋ ਗਿਆ, ਕਿਹਦੀਆਂ ਚੱਕਾਂ 'ਚ ਆ ਕੇ ਮੈਨੂੰ ਇੰਨਾ ਨਾ ਕੁਝ ਬੋਲਦੀ ਹੈ, ਕਦੇ ਮੇਰੇ ਮੂਹਰੇ ਨਹੀਂ ਸੀ ਬੋਲੀ, ਇੰਨੀ ਜ਼ਬਾਨ ਚਲਾ ਕੇ ਗਈ ਹੈ ਮੇਰੇ ਮੂਹਰੇ। ਕੀ ਦੱਸਾਂ ਤੈਨੂੰ, ਦੱਸਣ ਦੀ ਗੱਲ ਨਹੀਂ ਗੀ।
ਲੈ ਮਾਂ, ਹੁਣ ਮੈਂ ਵੀ ਆਈ ਆ ਨਾ, ਜਦੋਂ ਰਸੋਈ 'ਚ ਖੜੀ ਸੀ ਭਾਬੀ ਨੇ ਦੇਖ ਕੇ ਪਰੇ ਮੂੰਹ ਕਰ ਲਿਆ।
ਤੈਨੂੰ ਤੈਨੂੰ ਵੀ ਨਹੀਂ ਬੁਲਾਇਆ?
ਬੁਲਾਇਆ ਨਹੀਂ ਮਾਂ, ਨਹੀਂ ਹੁਣ ਆਉਂਦੀ ਨਾ ਭੱਜੀ, ਅੱਗੇ ਭੱਜ ਕੇ ਆਉਂਦੀ ਮੇਰੇ ਕੋਲ ਤਾਂ ਤਾਂ ਖੰਘ ਵੀ ਦੇਸਾਂ ਦੀ ਹੋਈ ਪਈ ਹੈਗੀ।
ਮੈਨੂੰ ਤੂੰ ਲੈ ਚੱਲ ਪੁੱਤ ਡਾਕਟਰ ਦੇ, ਉਹ ਤਾਂ ਮੈਨੂੰ ਸੌ ਸੌ ਸੁਣਾ ਗਈ।
ਤੇ ਟੀਕਾ ਟੂਕਾ ਤਾਂ ਲਵਾਈ ਹੋਣਾ ਡਾਕਟਰ ਨੂੰ ਸੱਦ ਕੇ?
ਕਹਿੰਦੀ ਮੈਂ ਸੱਦ ਦੂੰਗੀ, ਵੱਢ ਦੂੰਗੀ ਫਾਹਾ, ਐ ਬੋਲਦੀ ਸੀ ਮੈਨੂੰ।
ਲੈ ਦੇਖ ਲਾ, ਮੈਂ ਮਰ ਜਾ, ਐ ਕਾਹਤੋਂ ਕਰਨ ਲੱਗ ਗਈ ਭਾਬੀ? ਮਾਂ ਜੇ ਕੋਈ ਹੋਰ ਗੱਲ ਆ ਤਾਂ ਤੂੰ ਮੈਨੂੰ ਦੱਸ, ਤੂੰ ਮੈਥੋਂ ਲੁਕੋ ਰੱਖਦੀ ਆ ਕੋਈ ਗੱਲ ਦਾ?
ਨਹੀਂ, ਕੋਈ ਗੱਲ ਨਹੀਂ।
ਨਾ, ਗੱਲ ਤਾਂ ਕੋਈ ਹੈਗੀ ਆ ਮਾਂ, ਨਹੀਂ ਭਾਬੀ ਤਾਂ ਕਦੇ ਐਵੇਂ ਨਹੀਂ ਕਰਦੀ ਹੈਗੀ।
ਕੋਈ ਗੱਲ ਨਹੀਂ ਗੀ, ਉਹਨੂੰ ਆ ਜਾਣ ਦੇ ਸੇਵਕ ਨੂੰ, ਆਪਾਂ ਫੇਰ ਗੱਲ ਕਰਾਂਗੇ ਬੈਠ ਕੇ।
ਉਹ ਤਾਂ ਗੱਲ ਠੀਕ ਆ ਮਾਂ, ਫਿਰ ਤੂੰ ਹੁਣ ਤਾਂ ਦੱਸ ਮੈਨੂੰ, ਕੋਈ ਗੱਲ ਤਾਂ ਦੱਸ। ਲੈ ਮਾਂ, ਹਜੇ ਸੇਵਕ ਆਇਆ ਨਹੀਂ ਹੈਗਾ ਉਹਦੇ ਦਾ?
ਆਇਆ ਨਹੀਂਗਾ, ਕੀ ਪਤਾ ਇਹਨੇ ਫੋਨ ਕਰਕੇ ਕਹਿਤਾ ਹੋਵੇ ਵੀ ਆ ਨਾ, ਉਹ ਤਾਂ ਮੇਰੀ ਜਮਾਂ ਗੌਰ ਨਹੀਂ ਕਰਦਾ।
ਲੈ ਮਾਂ, ਉਹਨੂੰ ਵੀ ਚਾਹੀਦਾ, ਹੁਣ ਕਿੱਦੇ ਦਾ ਗਿਆਗਾ, ਦੋ ਤਿੰਨ ਦਿਨ ਹੋ ਗਏ, ਵੀ ਘਰੇ ਮਾਂ ਬਿਮਾਰ ਪਈ ਹੈ, ਵੀ ਮੈਂ ਜਾਵਾਂ। ਇਹ ਤਾਂ ਕਿਵੇਂ ਹੋ ਸਕਦਾ ਜਿਵੇਂ ਵੀਰਪਾਲ ਨੇ ਦੱਸਿਆ ਨਾ ਹੋਵੇ ਵੀ।
ਮੈਂ ਕਿਹਾ ਸੀ ਇਹਨੂੰ, ਮੈਂ ਕਿਹਾ ਫੋਨ ਕਰ ਦੇ, ਕਹਿੰਦੀ ਕੋਈ ਨਹੀਂ ਕਰ ਦੂੰਗੀ।
ਫਿਰ ਮੈਂ ਜਿਹੜੇ ਹਿਸਾਬ ਤੇ ਤੂੰ ਗੱਲਾਂ ਦੱਸਦੀ ਆ ਨਾ ਵੀ ਤੈਨੂੰ ਐਂ ਬੋਲਦੀ ਆ, ਹੋ ਸਕੇ ਵੀਰੇ ਨੂੰ ਇਹ ਗੱਲ ਦਾ ਪਤਾ ਹੀ ਨਾ ਹੋਵੇ। ਨਹੀਂ ਕਿਹੜਾ ਪੁੱਤਾ ਮਾਂ ਘਰ ਢਿੱਲੀ ਹੋਵੇ ਤੇ ਆਵੇ ਨਾ।
ਉਹਨੂੰ ਉਹਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਸੇ ਗੱਲ ਦਾ, ਇਹ ਦੱਸਦੀ ਵੀ ਨਹੀਂ, ਮੇਰੇ ਨਾਲ ਉਹਨੇ ਗੱਲ ਨਹੀਂ ਕੀਤੀ ਗੀ।
ਫਿਰ ਮੈਂ ਇਹੋ ਜਿਹੀ ਗੱਲ ਕੀ ਹੈਗੀ?
ਹੁਣ ਚੱਲ ਬਸ, ਤੈਨੂੰ ਗੱਲਾਂ ਫੇਰ ਹੀ ਦੱਸੂੰਗੀ, ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਮੈਨੂੰ ਲੈ ਕੇ ਚੱਲ ਡਾਕਟਰ ਦੇ।
ਡਾਕਟਰ ਦੇ ਤਾਂ ਮਾਂ ਮੈਂ ਤੈਨੂੰ ਲੈ ਚੱਲਦੀ ਆ, ਦਵਾਈ ਦਵਾਉਣੀ ਆਈ ਆ ਮੈਂ। ਚੱਲ ਮੈਂ ਤਾਂ ਕਹਿੰਦੀ ਖੜੀ ਹੋ, ਪਹਿਲਾਂ ਤੇਰੇ ਦਵਾਈ ਦਵਾ ਕੇ ਲਿਆਵਾਂ, ਫੇਰ ਹੀ ਦੇਖੂੰਗੀ ਭਾਬੀ ਨੂੰ। ਤਾਂ ਆਹ ਪਾਵਾ ਬੂਟ ਜੀ।
ਹੱਦ ਹੋ ਗਈ ਭਾਬੀ ਵਾਲੀ ਵੀ, ਕਦੇ ਅੱਗੇ ਅੱਗੇ ਨਾ ਕਰਿਆ, ਕਦੇ ਪਿੱਛੇ ਨਾ ਕਰਿਆ ਏ।
ਇਹ ਤਾਂ ਭਾਈ ਬਾਲਾ ਬੋਲਦੀ ਆ, ਇਹਨੇ ਤਾਂ ਹੋਰਾਂ ਲੋਕਾਂ ਦੀਆਂ ਬੰਗਾਂ ਨੂੰ ਵੀ ਚੰਗੇ ਕਹਾਤਾ, ਇਹ ਤਾਂ ਮੈਨੂੰ ਸੌ ਸੌ ਬੋਲੀ ਆ।
ਉਹੀ ਤਾਂ ਗੱਲ ਆ, ਮੈਨੂੰ ਤਾਂ ਭਾਬੀ ਤੇ ਇੰਨਾ ਮਾਣ ਸੀਗਾ ਵੀ ਮੇਰੀ ਭਾਬੀ ਵਰਗੀ ਤੇਰੀ ਭਾਬੀ ਹੋਣੀ ਹੈਗੀ। ਚੱਲ ਵਾ ਮਾੜਾ ਜਿਹਾ ਚੱਕਰ ਮਾਰ ਲੂੰ ਧਿਆਨ ਨਾਲ ਤਾਂ। ਹੱਦ ਹੋ ਗਈ ਉਹਦੇ ਵਾਲੀ ਤਾਂ, ਇੰਨਾ ਤਾਂ ਪਤਾ ਹੀ ਹੈ ਵੀ ਕੁੜੀ ਨਾਲ ਗਈ, ਮੈਂ ਜਾਵਾਂ ਉਹਦੇ ਕੋਲ।
ਦੇਖ, ਲੈ ਕੇ ਟੱਪ ਗਈ ਆ ਮਾਂ ਨੂੰ, ਜਿਵੇਂ ਅਸੀਂ ਤਾਂ ਲੈ ਕੇ ਨਹੀਂ ਜਾਂਦੇ ਹੁੰਦੇ, ਸਾਡੀ ਤਾਂ ਇਹ ਕੁਛ ਲੱਗਦੀ ਨਹੀਂ। ਪਰ ਇਹਨੂੰ ਲਿਜਾਣਾ ਕੀ ਔਖਾ ਸੀਗਾ? ਪੈਸੇ ਹੈਗੇ ਆ ਉਹਦੇ ਗੀਜੇ 'ਚ, ਪੈਸੇ ਤਾਂ ਬੁੜੀ ਨਹੀਂ ਦੇਣੇ ਆ ਨਾ, ਆਪਦਾ ਕਰ ਲੂਗੀ। ਮੈਂ ਮਾਂ ਨੂੰ ਦਵਾਈ ਦਵਾ ਲਈ ਵੀ ਆਂਢ ਗੁਆਂਢ 'ਚ ਪਤਾ ਲੱਗੇ ਧੀ ਆਈ ਦਵਾਈ ਦਵਾ ਕੇ ਲਈ, ਵੀ ਇਹਨਾਂ ਨੇ ਤਾਂ ਭਾਈ ਬਾਤ ਨਹੀਂ ਪੁੱਛੀ, ਲੋਕ ਸਾਡੇ ਸਿਰ 'ਚ ਖੇਹ ਪਾਉਣ। ਕੀ ਚੱਜ ਕਰਦੀਆਂ ਮਾਵਾਂ ਧੀਆਂ, ਇਹਨਾਂ ਨੂੰ ਲੱਛਣ ਤਾਂ ਬਥੇਰੇ ਆਉਂਦੇ ਆ, ਇਹੋ ਜਿਹਾ ਕੁਛ ਤਾਂ ਬਾਹਲਾ ਆਉਂਦਾ ਇਹਨੂੰ। ਪਰ ਭਾਈ ਧੀ ਵੀ ਕਿਹਦੀ ਆ, ਇਸੇ ਦੀ ਕੋਈ ਆ ਜਿਹੜੀ ਲੋਹੜੀ ਦੇ ਬਹਾਨੇ ਨਾਲ ਜਾ ਕੇ ਧੀ ਨੂੰ ਜ਼ਮੀਨ ਦੇ ਆਈ ਮਿੰਟ 'ਚ ਹੀ। ਇਹ ਕਿਹੜਾ ਘੱਟ ਆ? ਕਹਿੰਦੇ ਹੁੰਦੇ ਜਿਹੇ ਜੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ। ਬੇਸ਼ਰਮ ਜੀ, ਨਾਲੇ ਮੈਂ ਰਸੋਈ 'ਚ ਖੜੀ ਸੀ, ਕੋਲ ਦੀ ਲੰਘ ਗਈ ਬੇਸ਼ਰਮ ਜੀ ਨੂੰ। ਐਂ ਤਾਂ ਨਹੀਂ ਵੀ ਮੈਂ ਬੁਲਾ ਲਾਂ, ਚੱਲ ਉੱਤੋਂ ਉੱਤੋਂ ਹੀ ਬੁਲਾ ਲਾਂ। ਹੁਣ ਕਾਹਦੇ ਵਾਸਤੇ ਬੁਲਾਉਂਦੀ ਆ? ਪਰ ਇਹ ਜ਼ਮੀਨ ਮਿਲ ਗਈ, ਇਹਨੇ ਸਾਡੇ ਤੋਂ ਕੀ ਲੈਣਾ? ਉਹ ਵੀ ਨਹੀਂ ਆਇਆ, ਕਦੋਂ ਦੀ ਡੀਕੀ ਜਾਂਦੀ ਉਹਨੂੰ ਮੈਂ ਕੱਲ ਦੀ। ਆ ਜੇ ਤਾਂ ਉਹਨੂੰ ਮੈਂ ਦੱਸਾਂ ਉਹਦੀ ਮਾਂ ਦੀ ਤੇ ਭੈਣ ਦੀ ਕਰਤੂਤ ਵੀ ਆਹ ਲੱਛਣ ਕਰਦੀਆਂ ਇਹ। ਪਰ ਭਾਈ ਉਹ ਵੀ ਇਹਨਾਂ ਦਾ ਹੀ ਆ, ਉਹ ਵੀ ਮੇਰੀ ਕਿਉਂ ਸੁਣੂਗਾ? ਉਹ ਤਾਂ ਆਖੂਗਾ ਫੇਰ ਕੀ ਹੋ ਗਿਆ ਜੇ ਭੈਣ ਨੂੰ ਜ਼ਮੀਨ ਦੇਤੀ। ਬੰਦਾ ਕਾਹਦਾ ਮਰਿਆ ਇਹਦਾ, ਸਾਰਾ ਘਰ ਲਟਾਉਣ ਨੂੰ ਹੋ ਗਏ ਮਾਂ ਪੁੱਤ ਇਹਨੂੰ। ਕੋਈ ਨੀ, ਆ ਜਾਣ ਦੇ। ਆ ਤਾਂ ਇਹਨੇ ਵਧੀਆ ਕਰਿਆ ਜਿਹੜਾ ਉਹਨੂੰ ਲੈ ਗਈ, ਮੈਨੂੰ ਬੋਲਣ ਦਾ ਮੌਕਾ ਮਿਲ ਜੂ। ਨਹੀਂ ਇਹਨਾਂ ਨੇ ਤਾਂ ਮੇਰੇ ਤੇ ਹੀ ਥੋਪਣੀ ਸੀ ਵੀ ਮੇਰੀ ਧੀ ਨੂੰ ਐਂ ਬੋਲੀ, ਇਹ ਐਂ ਬੋਲੀ। ਹੁਣ ਮੈਂ ਕਹਿਣ ਜੋਗੀ ਤਾਂ ਹੋ ਜੂ ਵੀ ਭਾਈ ਆ ਕੇ ਐਂ ਲੈ ਕੇ ਗਈ ਏ ਤਾਂ ਆਪਦੀ ਮਾਂ ਨੂੰ ਦਵਾਈ ਦਵਾਉਣੀ, ਜਿਵੇਂ ਅਸੀਂ ਤਾਂ ਇਹਨੂੰ ਕੁਛ ਪੁੱਛਦੇ ਹੀ ਨਹੀਂ ਹੁੰਦੇ, ਸਾਡੀ ਤਾਂ ਇਹ ਕੁਛ ਲੱਗਦੀ ਨਹੀਂ। ਬਸ਼ਰਮ ਜੀ, ਆਉਣ ਦੇ ਇਹਨੂੰ, ਇਹਦੇ ਨਾਲ ਤਾਂ ਮੈਂ ਗੱਲ ਕਰਦੀ ਆਂ। ਆ ਕੀ ਖੜਕਾ ਜਿਹਾ ਹੋਇਆ ਕਿ ਆ ਗਈਆਂ ਆ ਗਈਆਂ ਮੈਨੂੰ ਲੱਗਦਾ। ਕੋਈ ਨੀ, ਜਦੋਂ ਭਾਈ ਉਹਨੂੰ ਨਹੀਂ ਸੀ ਲੋੜ ਮੇਰੀ, ਮੈਨੂੰ ਜਾਂਦੀ ਨੇ ਨਹੀਂ ਬੁਲਾਇਆ, ਜਾਂਦੀ ਹੁਣ ਕੋਲੇ ਮੈਂ ਵੀ ਨਹੀਂ ਬੁਲਾਉਣ। ਆਪ ਬੁਲਾਊਗੀ ਤਾਂ ਬੋਲ ਪਊਂਗੀ, ਨਹੀਂ ਮੈਂ ਇਹ ਤੋਂ ਕੀ ਲੈਣਾਗਾ। ਆਉਣ ਦੇ ਨਾਲੇ ਉਹਨੂੰ, ਕਰਦੀ ਆ ਉਹਦੇ ਨਾਲ ਗੱਲ, ਦੱਸਦੀ ਆ ਵੀ ਮੈਂ ਇਹਨਾਂ ਦਾ ਕੀ ਮਾੜਾ ਕਰਤਾ, ਐਡਾ ਮੂੰਹ ਥੋਬੇ ਵਰਗਾ ਕਰਕੇ ਕੋਲ ਦੀ ਲੰਘ ਗਈ ਆ। ਪਰ ਭਾਈ ਦੱਸ ਤਾਂ ਹੁਣ ਮਾਂ ਨੀ, ਊਂ ਤਾਂ ਬਿਮਾਰ ਦੇ ਲੱਛਣ ਕਰਦੀ ਆ ਵੀ ਮੈਂ ਬਿਮਾਰ ਆ ਬਿਮਾਰ ਆ, ਭਰਤੇ ਹੋਣੇ ਆ ਕੰਨ ਧੀ ਦੇ। ਮੈਂ ਇਹੋ ਜਿਹੀ ਤੋਂ ਕੀ ਲੈਣਾਗਾ? ਨਹੀਂ ਬੁਲਾਉਂਦੀ, ਸੌ ਵਾਰੀ ਨਾ ਬੁਲਾਵੇ।
ਭਾਬੀ, ਭਾਬੀ, ਕਿੱਧਰ ਵਗ ਗਈ?
ਇਹ ਹੁਣ ਕੀ ਕਹਿੰਦੀ ਆ? ਬੋਲਦੀ ਮੈਂ ਵੀ ਨੀ, ਕੋਈ ਨੀ ਕੋਲ ਆ ਜੂਗੀ। ਲੱਗਦੀ ਭਾਬੀ ਦੀ, ਹੁਣ ਇਹਨੂੰ ਭਾਬੀ ਦੀ ਯਾਦ ਆ ਗਈ ਆ।
ਕੋਈ ਨੀ। ਨਾਲੇ ਨਾ ਮੈਂ ਵੀ ਆਪਦੇ ਪੇਕਿਆਂ ਤੋਂ ਸੱਦਦੀ ਆ ਕਿਸੇ ਨੂੰ, ਲਾਉਣੀ ਆ ਫੋਨ ਮਾਂ ਨੂੰ ਜਾਂ ਆਪਦੀ ਵੱਡੀ ਭਾਬੀ ਨੂੰ ਸੱਦੂਗੀ, ਉਹ ਕਰੂਗੀ ਇਹਨਾਂ ਨੂੰ ਤਾਂ ਲੋਟ। ਆ ਕੁੜੀ ਜੀ ਦੇ ਹੁੰਦੇ ਹੀ ਸੱਦੂ ਮੈਂ ਤਾਂ ਕਹਿਣੀ ਆ, ਨਹੀਂ ਫਿਰ ਜਿੱਦੇ ਕਦੇ ਫੇਰ ਆਈ ਇਹ ਉਦੇ ਸੱਦੂ। ਮੇਰੀ ਭਰਜਾਈ ਕਰੂ ਇਹਨੂੰ ਤਾਂ ਲੋਟ ਮਿਸ ਕਮੂਣੀ ਜੀ ਨੂੰ। ਮਾਰੀ ਜਾ ਬੋਲ, ਆਉਂਦੀ ਮੈਂ ਵੀ ਨੀ, ਆਪੇ ਕੋਲ ਆਜੂ ਜੇ ਲੋੜ ਹੋਈ।
ਭਾਬੀ ਇੱਧਰ ਫਿਰਦੀ ਆ?
ਆਹੋ ਦੀਨਾ ਨੀ, ਆ ਜਾ ਉਰਾਂ, ਤੈਨੂੰ ਕੀ ਦੀਂਦੀ ਨੀ ਮੈਂ?
ਸੁੰਬਰੀ ਜਾਂਦੀ ਆ ਭਾਬੀ?
ਹਾਂ, ਹੋਰ ਕੀ ਕਰਦੀ ਆ? ਨਹੀਂ ਨੱਚੀ ਜਾਂਦੀ ਆ, ਤੈਨੂੰ ਦੀਂਦਾ ਨੀ?
ਕੀ ਹੋ ਗਿਆ ਵੀਰਪਾਲ, ਤੂੰ ਇੰਨਾ ਕਾਹਤੋਂ ਮੇਰੇ ਨਾਲ ਬੋਲਦੀ ਆ? ਪਹਿਲਾਂ ਫੋਨ ਤੇ ਐ ਬੋਲੀ, ਹੁਣ ਫੇਰ ਬੋਲੀ ਜਾਂਦੀ ਐ। ਐਂ ਕਾਹਤੋਂ ਕਰਦੀ ਆ ਤੂੰ ਮੇਰੇ ਨਾਲ?
ਭਾਈ ਬੋਲਣਾ ਹੀ ਆ ਨਾ, ਤੂੰ ਮੇਰੇ ਕੋਲ ਦੀ ਥੋਬੇ ਵਰਗਾ ਮੂੰਹ ਕਰਕੇ ਲੰਘਿਆ ਹੀ ਆ ਤੇ ਬੁਲਾਉਣ ਦਾ ਹੱਕ ਨਹੀਂ ਸੀ ਤੇਰਾ? ਚਾਹੇ ਉਮਰ 'ਚ ਛੋਟੀ ਆ, ਰਿਸ਼ਤੇ 'ਚ ਤਾਂ ਤੇਰੀ ਭਾਬੀ ਲੱਗਦੀ ਆ ਮੈਂ।
ਮੈਨੂੰ ਤਾਂ ਐ ਸੀ ਵੀਰਪਾਲ, ਜਿਵੇਂ ਪਹਿਲਾਂ ਤੂੰ ਮੇਰੇ ਕੋਲੇ ਭੱਜ ਕੇ ਆ ਜਾਂਦੀ, ਮੈਂ ਕਿਹਾ ਚੱਲ ਵੀਰਪਾਲ ਆਪੇ ਆ ਜੂਗੀ।
ਹੂੰ। ਆਹ ਆਹੋ ਭਾਈ, ਮੈਂ ਹੀ ਬੇਸ਼ਰਮ ਆ, ਮੈਂ ਹੀ ਆਵਾਂ, ਤੈਨੂੰ ਕੀ ਲੋੜ ਆ ਮੇਰੇ ਕੋਲੇ ਆਉਣ ਦੀ?
ਤੂੰ ਐਂ ਕਾਹਤੋਂ ਬੋਲਦੀ ਆ ਮੇਰੇ ਨਾਲ? ਅੱਗੇ ਤਾਂ ਕਦੇ ਤੂੰ ਮੇਰੇ ਨਾਲ ਬੋਲੀ ਨਹੀਂ ਸੀ, ਜੇ ਕੋਈ ਗੁੱਸਾ ਤਾਂ ਮੈਨੂੰ ਦੱਸ।
ਨਾ ਨਾ, ਮੈਨੂੰ ਕਾਹਦਾ ਗੁੱਸਾ ਹੋਣਾ, ਮੈਂ ਤੇਰੇ ਨਾਲ ਕਿਉਂ ਗੁੱਸਾ ਕਰੂੰਗੀ? ਮੈਨੂੰ ਕੀ ਲੋੜ ਆ ਭਾਈ ਗੁੱਸੇ ਕਰਨ ਦੀ? ਚੱਲ ਆ ਤਾਂ ਤੇਰੀ ਸ਼ਾਬਾਸ਼ ਏ, ਤੂੰ ਉਹਦੀ ਮਾਂ ਨੂੰ ਲੈ ਗਈ ਦਵਾਈ ਦਵਾ ਲਈ। ਨਹੀਂ ਭਾਈ, ਅਸੀਂ ਕਿਹੜਾ ਦਵਾਈ ਦਵਾਉਣੀ ਸੀ, ਸਾਡੀ ਕਿਹੜਾ ਉਹ ਕੁਛ ਲੱਗਦੀ ਆ।
ਚੱਲ ਕੋਈ ਨਾ ਵੀਰਪਾਲ, ਮੈਥੋਂ ਫਿਰ ਦੇਖੀ ਨੀ ਗਈ ਮਾਂ, ਫਿਰ ਮੈਨੂੰ ਕਹਿੰਦੀ ਦਵਾਈ ਦਵਾ ਲੈ, ਚੱਲ ਮੈਂ ਵਗ ਗਈ। ਮੈਂ ਕਿਹਾ ਚੱਲ ਭਾਬੀ ਕੰਮ ਕਰਦੀ ਹੋਣੀ ਆ, ਚੱਲ ਉਹਨੂੰ ਆ ਕੇ ਮਿਲੂੰਗੀ।
ਨਾ ਕੋਈ ਚਾਹ ਦੀ ਨੀ, ਪਾਣੀ ਦੀ ਨੀ, ਕਿਸੇ ਨੂੰ ਬੁਲਾਉਣ ਚਲਾਉਣ ਦਾ ਨੀ, ਆਉਣ ਸਾਰ ਐਂ ਲੈ ਗਈ ਤੂੰ ਤਾਂ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਲੋਕ ਐਂ ਗੱਲਾਂ ਬਣਾਉਣ। ਧੀ ਆਈ ਫੇਰ ਮਾਂ ਨੂੰ ਦਵਾਈ ਦਵਾ ਕੇ ਲਿਆਈ, ਭਾਈ ਇਹ ਤਾਂ ਪੁੱਛਦੇ ਨੀ, ਸਾਡੇ ਸਿਰ 'ਚ ਖੇਹ ਪਾਉਣੀ ਆ ਤੂੰ।
ਵੀਰਪਾਲ, ਜਦੋਂ ਮਾਂ ਬਿਮਾਰ ਹੋਵੇ ਨਾ ਉਦੋਂ ਕੁਛ ਨੀ ਚੰਗਾ ਲੱਗਦਾ ਹੁੰਦਾ ਗਾ।
ਹਾਂ, ਕਾਹਨੂੰ ਨੀ ਚੰਗਾ ਲੱਗਦਾ? ਚੰਗੀ ਗੱਲ ਆ ਭਾਈ, ਨਾਲ ਹੀ ਲੈ ਜਾ ਆਪਦੀ ਨੂੰ, ਇੱਥੇ ਨੀ ਕੁਛ ਚੰਗਾ ਲੱਗਦਾ ਤੈਨੂੰ। ਨਾਲੇ ਵਗ ਜਾ, ਅੰਦਰ ਆਉਣੀ ਆ ਮੈਂ, ਇੱਥੇ ਆਂਢ ਗੁਆਂਢ ਨੂੰ ਨਾ ਸੁਣਾ, ਮੇਰਾ ਬਲੱਡ ਵਧਾਇਆਗਾ, ਜਾ ਵਗ ਜਾ।
ਕੀ ਹੋਇਆ ਇਹਨੂੰ ਅੱਜ, ਐਂ ਕਾਹਤੋਂ ਬੋਲਦੀ ਐ ਇਹ? ਅੱਗੇ ਤਾਂ ਕਦੇ ਮੇਰੇ ਨਾਲ ਇਹ ਬੋਲੀ ਨੀ। ਭਾਬੀ ਕੀ ਕੰਮ ਰਹਿ ਗਿਆ, ਮੈਂ ਕਰਵਾ ਦਿੰਦੀ ਆ, ਕਿੰਨੇ ਕੁ ਰਹਿ ਗਏ ਕੰਮ ਹਜੇ?
ਲੋੜ ਨੀ ਭਾਈ, ਅੱਗੇ ਤੂੰ ਕਰਾ ਕੇ ਜਾਨੀ ਇੱਥੇ ਕੰਮ, ਮੈਂ ਤਾਂ ਆਪਦੇ ਆਪੇ ਹੀ ਕੰਮ ਕਰ ਲੂੰ, ਤੂੰ ਬਸ ਆਪਦੀ ਮਾਂ ਨੂੰ ਸਾਂਭ ਲਾ, ਇਹੀ ਬਹੁਤ ਆ।
ਵੀਰਪਾਲ, ਤੂੰ ਐਂ ਕਾਹਤੋਂ ਬੋਲਦੀ ਆ? ਹੁਣ ਮਾਂ ਨੂੰ ਤਾਂ ਦੱਸ ਕੀ ਸਾਹਮਣੇ ਮੈਂ ਦਵਾਈ ਦਵਾ ਲਈ, ਹੁਣ ਮਾਂ ਤਾਂ ਪਈ ਐ। ਮੈਂ ਕਿਹਾ ਚੱਲ ਮੈਂ ਭਾਬੀ ਨਾਲ ਕੰਮ ਕਰਵਾ ਦਿੰਦੀ ਆ, ਚੱਲ ਬੈਠੀ ਕੀ ਕਰਦੀ ਆ।
ਬਸ ਫਿਰ ਸਰਾਣੇ ਬਹਿ ਜਾ, ਉਹਦੇ ਕੰਮ ਦੀ ਕੀ ਲੋੜ ਆ? ਨਾਲੇ ਊਂ ਵੀ ਤੂੰ ਕਿਹੜੇ ਵੇਲਿਆਂ ਦੀ ਆਈ ਆ, ਉਦੋਂ ਕਿਹੜਾ ਤੂੰ ਕੋਈ ਕੰਮ ਕਰਾਦਾ ਫਿਰ ਆ ਕੇ। ਨਾਲੇ ਮੈਨੂੰ ਤਾਂ ਤੇਰੇ ਕੰਮਾਂ ਦੀ ਭਾਈ ਲੋੜ ਨੀ, ਮੈਨੂੰ ਤਾਂ ਬਸ ਤੂੰ ਨਾ ਹੀ ਬੁਲਾਇਆ ਕਰ, ਇੰਨੀ ਕੁ ਮਿਹਰਬਾਨੀ ਕਰ ਦੇ ਮੇਰੇ ਤੇ।
ਵੀਰਪਾਲ, ਐਂ ਸਰਦਾ ਹੁੰਦਾ ਆਪਦੇ ਭੈਣ ਭਾਈ ਬਿਨਾਂ? ਤੂੰ ਮੈਨੂੰ ਪਹਿਲਾਂ ਗੱਲ ਦੱਸ ਸਾਰੀ ਹੈ ਕੀ ਹੈ, ਕਿਉਂ ਤੂੰ ਮੇਰੇ ਨਾਲ ਏਦਾਂ ਕਰਦੀ ਹੈਗੀ?
ਹਾਂ, ਮੇਰੇ ਮੂੰਹੋਂ ਕਹਾਉਣਾ ਚਾਹੁੰਦੀ ਆ ਜਿਵੇਂ ਤੈਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ। ਬਾਕੀ ਭਾਈ ਬਸ ਕੀ ਲੋੜ ਆ, ਕੋਈ ਨੀ, ਮੈਂ ਵੀ ਸੱਦੂੰਗੀ ਆਪਦੇ ਪੇਕਿਆਂ ਚੋਂ ਕਿਸੇ ਨੂੰ, ਬੈਠ ਕੇ ਹੀ ਗੱਲ ਕਰੂੰਗੀ। ਮੈਂ ਇੰਨਾ ਮੇਰੇ ਤੋਂ ਕਿਸੇ ਨਾਲ ਮੱਥਾ ਨਹੀਂ ਵੱਜਦਾ, ਨਾ ਕਿਸੇ ਨਾਲ ਸਿਰ ਪਕਾਈ ਹੋਵੇ ਇੰਨੀ, ਨਾ ਕੋਈ ਗੱਲ ਤੇ ਆਉਣ ਦੇਵੇ। ਉਹੀ ਗੱਲ ਆ, ਤੁਸੀਂ ਤਾਂ ਭਾਈ ਦੋ ਆ ਮਾਵਾਂ ਧੀਆਂ, ਤੁਸੀਂ ਤਾਂ ਆਪਦਾ ਪੱਖ ਹੀ ਚੰਗਾ ਦਿਖਾਉਂਗੀਆਂ, ਤੁਸੀਂ ਮੇਰੀ ਗੱਲ ਤੇ ਕਿਉਂ ਅਸਰ ਕਰੋਗੀਆਂ?
ਵੀਰਪਾਲ, ਤੂੰ ਮੈਨੂੰ ਗੱਲ ਦੱਸ, ਮੈਂ ਤੇਰੀ ਗੱਲ ਤੇ ਅਸਰ ਕਿਉਂ ਨਹੀਂ ਕਰੂੰਗੀ? ਸਾਰੀ ਗੱਲ ਤੇਰੀ ਸੁਣੂੰਗੀ ਧਿਆਨ ਨਾਲ।
ਪਤਾ ਤਾਂ ਭਾਈ ਤੈਨੂੰ ਵੀ ਆ, ਲੈ ਕੇ ਜ਼ਮੀਨ ਹੈ, ਲੋਹੜੀ ਚ ਕੌਣ ਜ਼ਮੀਨ ਦਿੰਦਾ ਹੁੰਦਾ? ਫਿਰ ਮੇਰਾ ਮੂੰਹ ਖਲਾਉਣੀ ਆ ਤੂੰ, ਮੇਰਾ ਬਲੱਡ ਵਧਾਏਂਗੀ ਇੱਥੇ।
ਕਿਹੜੀ ਜ਼ਮੀਨ? ਮੈਨੂੰ ਕਿਹੜੀ ਜ਼ਮੀਨ ਦਿੱਤੀ ਹੈ ਇਹਨਾਂ ਨੇ?
ਮੈਨੂੰ ਨਾ ਤੇਰਾ ਪਹਿਲਾਂ ਹੀ ਪਤਾ ਸੀ, ਜਿਹੇ ਜੀ ਮਾਂ ਉਹੇ ਜੀ ਧੀ। ਪਹਿਲਾਂ ਤਾਂ ਤੇਰੀ ਮਾਂ ਨੀ ਬੋਲੀ, ਉਹ ਨੀ ਸੱਚ ਬੋਲੀ ਮੈਨੂੰ ਹੈ, ਉਹ ਗੱਲਾਂ ਚੱਲ ਜਾਏ ਦੇਖ ਮੈਨੂੰ ਕੀ ਲੋੜ ਆ ਜ਼ਮੀਨਾਂ ਦੇਣ ਦੀ। ਉਹੇ ਜੀ ਹੁਣ ਤੂੰ ਆ, ਗੱਲ ਤੇ ਤਾਂ ਭਾਈ ਤੁਸੀਂ ਆਉਂਦੀਆਂ ਨੀ, ਚਾਹੇ ਵੱਡੀਆਂ ਜਾਵੋ ਮਾਵਾਂ ਧੀਆਂ।
ਵੀਰਪਾਲ, ਮੇਰੀ ਗੱਲ ਸੁਣ, ਰਹੀ ਗੱਲ ਜ਼ਮੀਨ ਦੀ, ਜ਼ਮੀਨ ਨੂੰ ਤਾਂ ਮੈਂ ਮਾਂ ਨੂੰ ਬਥੇਰਾ ਆਖਿਆ ਸੀਗਾ ਵੀ ਮੇਰੇ ਨਾਂ ਨਾਲ ਨਾ ਕਰਵਾ, ਪਰ ਮਾਂ ਨਹੀਂ ਹਟੀ।
ਤੇ ਫਿਰ ਹੁਣ ਹੁਣ ਕਿੱਥੋਂ ਆ ਗਈ ਜ਼ਮੀਨ? ਹੁਣ ਤਾਂ ਤੂੰ ਕਹਿੰਦੀ ਸੀ ਮੇਰੇ ਨਾਲ ਕੋਈ ਜ਼ਮੀਨ ਨਹੀਂ ਕਰਾਈ, ਹੁਣ ਮਿੰਟ 'ਚ ਹੀ ਫਿਰ ਤੂੰ ਗੱਲ ਬਦਲ ਗਈ ਨਾ, ਕੀ ਹਿੱਕ ਤੇ ਧਰ ਕੇ ਲੈ ਜਾਏਂਗੀ?
ਉਹੀ ਤਾਂ ਮੈਂ ਸਮਝਾਇਆ ਸੀ ਮਾਂ ਨੂੰ ਵੀ ਜ਼ਮੀਨਾਂ ਇੱਥੇ ਹੀ ਰਹਿ ਜਾਣਗੀਆਂ, ਨਾਲ ਦਾ ਜੰਮਿਆ ਭੈਣ ਭਾਈ ਨਹੀਂ ਇੱਥੇ ਆਉਂਦਾ। ਉਹੀ ਨਹੀਂ ਹਟੀ ਨਾ ਵੀ ਮੈਂ ਤੇਰੀ ਜ਼ਮੀਨ ਕੀ ਕਰਨੀ ਆ। ਚਲੋ ਮਾਂ ਨੇ ਮੈਨੂੰ ਫੜਾਇਆ ਹੀ ਕਾਗਜ਼, ਉਹ ਕਾਗਜ਼ ਮੈਂ ਤੈਨੂੰ ਫੜਾਉਂਗੀ, ਚਾਹੇ ਆਪਦਾ ਪਾੜੀ ਚਾਹੇ ਆਪਦਾ ਰੱਖੀ, ਤੇਰੀ ਜ਼ਮੀਨ ਤੈਨੂੰ ਦੇਊਂਗੀ ਮੈਂ।
ਮੈਨੂੰ ਨੀ ਲੋੜ ਭਾਈ। ਆ ਦਏਂਗੀ ਤੂੰ, ਤੂੰ ਬੱਸ ਕਰ ਹੁਣ, ਨੀ ਮੈਂ ਤੁਹਾਡੀਆਂ ਗੱਲਾਂ ਚ ਆਉਂਦੀ ਆ। ਪਹਿਲਾਂ ਬਥੇਰਾ ਚੰਗੀ ਬਣ ਕੇ ਚੱਲ ਗਿਆ, ਤੁਹਾਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਚ ਆ ਜਾਂਦੀ ਸੀ ਮਾਵਾਂ ਧੀਆਂ ਦੀਆਂ ਚ, ਹੁਣ ਨੀ ਭਾਈ ਮੈਂ ਮਗਰ ਲੱਗਦੀ ਆ। ਮੇਰੀ ਮਾਂ ਨੇ ਤਾਂ ਬਥੇਰਾ ਕਿਹਾ ਸੀ ਵਿਆਹ ਕਰਨ ਤੋਂ ਪਹਿਲਾਂ ਵੀ ਨਣਦ ਤਾਂ ਹੋਵੇ ਹੀ ਨਾ, ਜਿੱਥੇ ਕੁੜੀਆਂ ਹੁੰਦੀਆਂ ਨਾ ਸੱਸਾਂ ਕੁੜੀਆਂ ਨੂੰ ਹੀ ਘਰ ਲਟਾਉਂਦੀਆਂ ਗਾ, ਨੂੰਹਾਂ ਦਾ ਤਾਂ ਕੁਛ ਬਣਨ ਹੀ ਨੀ ਦਿੰਦੀਆਂ।
ਫੇਰ ਵੀਰਪਾਲ, ਉਹ ਨਣਦਾਂ ਹੋਰ ਹੋਣਗੀਆਂ ਤੇ ਜ਼ਮੀਨ ਲੈ ਕੇ ਜਾਣ, ਤੂੰ ਦੇਖਦੀ ਜਾ, ਤੇਰੀ ਜ਼ਮੀਨ ਤੈਨੂੰ ਦੇਊਂਗੀ।
ਤੂੰ ਵੀ ਉਹਨਾਂ ਚੋਂ ਹੀ ਇੱਕ ਆ, ਤੂੰ ਵੀ ਇੱਕ ਉਹਨਾਂ ਚੋਂ ਹੀ ਆ ਬਈ, ਲੈ ਗਈ ਸਾਡੇ ਵੱਲੋਂ ਤਾਂ ਤੂੰ ਲੈ ਗਈ। ਤੁਹਾਨੂੰ ਤਾਂ ਮਾਵਾਂ ਧੀਆਂ ਨੂੰ ਐ ਸੀ ਕੌਮਲੀ ਹੈਗੀ ਆ, ਜਿਵੇਂ ਕਹਿੰਦੇ ਆ ਮੰਨੀ ਜਾਂਦੀ ਆ। ਉਹਨੇ ਕਿਹੜਾ ਕੋਈ, ਉਹਨੂੰ ਕਿਹੜਾ ਪਤਾ ਲੱਗਣਾ ਜਾਂ ਉਹਨੂੰ ਕਿਹੜਾ ਕਿਸੇ ਨੇ ਦੱਸਣਾਗਾ।
ਨਹੀਂ ਨਹੀਂ ਵੀਰਪਾਲ, ਦੇਖਣ ਤੇ ਪਰਖਣ 'ਚ ਫਰਕ ਆ।
ਗੱਲ ਕਦੇ ਲੁਕੀ ਰਹਿੰਦੀ ਹੁੰਦੀ ਆ?
ਤੈਨੂੰ ਲੱਗਦਾ ਗਾ ਵੀ ਮੈਂ ਜ਼ਮੀਨ ਲਊਂਗੀ? ਜੇ ਵੀ ਮੇਰੀ ਗੱਲ ਸੁਣ ਵੀਰਪਾਲ, ਜੇ ਮੈਨੂੰ ਮਾਂ ਨੇ ਪਹਿਲਾਂ ਦੱਸਿਆ ਹੁੰਦਾ ਨਾ, ਮੈਂ ਕਦੇ ਨਹੀਂ ਲੈਂਦੀ ਸੀ।
ਲੈ ਤਾਂ ਲਈ, ਏਦੂ ਉੱਤੇ ਕੀ ਲਏਂਗੀ?
ਜਦੋਂ ਮਾਂ ਕਾਗਜ਼ ਲੈ ਕੇ ਘਰੇ ਵਗ ਗਈ ਨਾ, ਬਸ ਇੱਕ ਮਜਬੂਰਨ 'ਚ ਮੈਨੂੰ ਰੱਖਣੇ ਪਏ ਉਹ। ਤੈਨੂੰ ਪਤਾ ਮੇਰੇ ਦਿਮਾਗ ਤੇ ਕਿੰਨਾ ਬੋਝ ਬਣਿਆ ਪਿਆ ਇਸ ਗੱਲ ਦਾ।
ਜਦੋਂ ਜਦੋਂ ਮਾਂ ਤੇਰੇ ਕੋਲੇ ਗਈ ਸੀ, ਜੇ ਤੂੰ ਐਡੀ ਚੰਗੀ ਹੁੰਦੀ ਜਿੰਨੀਆਂ ਚੰਗੀਆਂ ਤੂੰ ਗੱਲਾਂ ਕਰਦੀ ਆ, ਤੂੰ ਮੈਨੂੰ ਫੋਨ ਲਾ ਕੇ ਕਹਿ ਵੀ ਸਕਦੀ ਸੀ।
ਵੀਰਪਾਲ, ਉਹ ਗੱਲਾਂ ਫੋਨ ਤੇ ਨਹੀਂ ਹੁੰਦੀਆਂ ਜਿਹੜੀਆਂ ਮਿਲ ਕੇ ਹੁੰਦੀਆਂ ਸੀ। ਮੈਂ ਨਾ ਤੈਨੂੰ ਰੱਖਣ ਲੱਗੀ ਸੀ।
ਪਰ ਫਿਰ ਆ ਜਾਂਦੀ, ਤੈਨੂੰ ਕਿਹੜਾ ਘਰ ਨਹੀਂ ਦੀਂਦਾ ਸੀ? ਪਰ ਬਈ ਮਾਂ ਨੇ ਸਮਝਾਤੀ ਹੋਣੀ ਆ, ਨਾ ਨਾ ਦੱਸੀ ਨਾ ਕਿਸੇ ਨੂੰ, ਕਿਸੇ ਦਾ ਮਨ ਦੁਖੀ ਕਰਕੇ ਫਿਰ ਆਪ ਵੀ ਤਾਂ ਮੰਜੇ ਤੇ ਹੀ ਪਈ ਆ।
ਵੀਰਪਾਲ, ਮਾਵਾਂ ਕਿੰਨੀਆਂ ਸਮਝਾਈ ਜਾਣ, ਜਿਹੜੇ ਨਣਦਾਂ ਚੰਗੀਆਂ ਹੁੰਦੀਆਂ ਨੇ ਨਹੀਂ ਲੈ ਕੇ ਜਾਂਦੇ। ਤੂੰ ਮੇਰੇ ਤੇ ਵਿਸ਼ਵਾਸ ਤਾਂ ਕਰ।
ਆਹ ਲੋੜ ਨੀ ਮੈਨੂੰ ਤਾਂ ਵਿਸ਼ਵਾਸ ਕਰਨ ਦੀ।
ਲੋੜ ਕਿਉਂ ਨਹੀਂ?
ਆ ਮਿੰਟ 'ਚ ਤਾਂ ਸਾਡੀ ਰੇਹ ਬਣਾ ਕੇ ਧਰ ਗਈ, ਚੱਕ ਕੇ ਮੂੰਹ ਕੱਲੀ ਲੈ ਗਈ ਆ।
ਮੈਨੂੰ ਲੋੜ ਆ ਨਾ ਤੁਹਾਡੀ। ਫੇਰ ਵੀਰਪਾਲ ਕੀ ਹੋ ਗਿਆ? ਚੱਲ ਤੂੰ ਕੰਮ ਲੱਗੀ ਪਈ ਸੀ ਮੈਂ।
ਉਧਰੋਂ ਉਹਨੂੰ ਸ਼ਰੀਕ ਨੂੰ ਚਾਚੇ ਨੂੰ ਲੈ ਗਈ ਨਾਲ। ਆ ਲੈਣ ਦੇ ਸੇਵਕ ਨੂੰ, ਕਰਦੀ ਆ ਮੈਂ ਗੱਲ। ਤੁਹਾਡੀ ਤਾਂ ਮਾਵਾਂ ਧੀਆਂ ਦੀ ਗੁੱਤਨੀ ਨਾ ਸਮਾਰ ਕੇ ਹੀ ਪਟਾਉਂਗੀ ਮੈਂ। ਨਾ ਕੀ ਗੱਲ ਆ, ਉਹ ਤਾਂ ਅੱਗੇ ਲੋਕ ਤਾਂ ਗੱਲਾਂ ਬਣਾਉਂਦੇ ਆ ਸਾਡੀਆਂ ਹੈ, ਉੱਤੋਂ ਤੂੰ ਮ, ਮਾਵਾਂ ਧੀਆਂ ਹੋਰ ਉਹਨਾਂ ਦੇ ਮੋਢਿਆਂ ਤੇ ਚੜ੍ਹਦੀਆਂ ਜਾ ਜਾ ਕੇ। ਆ ਜਾਂਦਾ ਉਹ, ਕੋਈ ਜਾਨ ਤਾਂ ਨਹੀਂ ਨਿਕਲਦੀ ਸੀ, ਦਸ ਮਿੰਟਾਂ ਨਾਲ ਕੀ ਹੁੰਦਾ ਸੀਗਾ।
ਵੀਰਪਾਲ, ਮਾਂ ਕਹਿੰਦੀ ਮੈਂ ਕੱਲ੍ਹ ਦੀ ਲੱਗੀ ਪਈ ਆ, ਕਹਿੰਦੀ ਵੀਰਪਾਲ ਨੇ ਮੈਨੂੰ ਕੋਈ ਦਵਾਈ ਨਹੀਂ ਦਵਾਈ ਹੈਗੀ। ਫਿਰ ਤੇਰਾ ਹੱਕ ਨਹੀਂ ਸੀ ਦਵਾਉਣ ਦਾ? ਜਿਹੜੀ ਗੱਲ ਸੀ ਤੂੰ ਮੇਰੇ ਨਾਲ ਕਰਦੀ।
ਨਾ ਮੈਂ ਕਿਹੜਾ ਭੈਣੇ ਗੱਡੀ ਜਾਣਦੀ ਆ ਵੀ ਉਹਨੂੰ ਲੈ ਜਾਂਦੀ? ਹੁਣ ਉਹਦੇ ਘਰੇ ਬੁਲਾ ਕੇ ਡਾਕਟਰ ਨੂੰ ਟੀਕਾ ਲਵਾਤਾਗਾ ਹੈ, ਗੋਲੀਆਂ ਜਿਹੜੀਆਂ ਪਈਆਂ ਸੀ ਦੇਤੀਆਂ। ਮੇਰਾ ਕਿਹੜਾ ਕੋਈ ਮੈਡੀਕਲ ਖੁੱਲਿਆਗਾ?
ਚਲ ਕੋਈ ਨਾ, ਫਿਰ ਬਾਈ ਨੂੰ ਕਹਿ ਕੇ ਤੂੰ ਹਸਪਤਾਲ ਲੈ ਜਾਂਦੀ, ਐਡੀ ਕੀ ਗੱਲ ਸੀਗੀ।
ਤੇ ਫਿਰ ਬਾਈ ਕਿਹੜਾ ਤੇਰਾ ਮੇਰੇ ਸਰਾਣੇ ਬੈਠਾ ਸੀ ਵੀ ਲੈ ਜਾਂਦਾ? ਉਹ ਤਾਂ ਆਪਣੀ ਆਇਆ, ਹੋਰ ਮੇਰੇ ਤੋਂ ਗਾਲਾਂ ਦਵਾਉਣੀ ਉਹਨੂੰ। ਕੱਲ ਦਾ ਨਿਕਲਿਆ ਗਾ ਉਹ ਵੀ, ਉਹਨੂੰ ਵੀ ਨੀ ਪਤਾ ਘਰੇ ਕੁਛ ਮਰਜ਼ੀ ਹੋਈ ਜਾਵੇ।
ਸਾਰਾ ਆਸ ਗੁਆਂਢ ਕੋਲੇ ਵੱਸਦੇ ਹੀ ਆ, ਕਿਸੇ ਨੂੰ ਨਾਲ ਲੈ ਜਾਂਦੀ, ਕੋਈ ਐਡਾ ਵੀ ਨਹੀਂ ਮਾੜਾ ਕੋਈ ਜਵਾਬ ਦੇ ਦਿੰਦਾ।
ਹਾਂ, ਮੈਂ ਤਾਂ ਭੈਣੇ ਕਿਸੇ ਦਾ ਸਾਨ ਨੀ ਕਰਾਉਂਦੀ, ਚੰਗੀ ਭਲੀ ਸੀ, ਹੁਣ ਤੇਰੇ ਕੋਲੇ ਕੁਛ ਮਰਜ਼ੀ ਬਣਾਈ ਜਾਵੇ। ਜਦੋਂ ਦਾ ਡਾਕਟਰ ਟੀਕਾ ਲਾ ਕੇ ਗਿਆ ਨਾ, ਜਮਾ ਠੀਕ ਸੀ, ਤੰਦਰੁਸਤ ਸੀ। ਐਵੇਂ ਗੱਲਾਂ ਬਣਾਉਣੀਆਂ ਭਾਈ ਬਣਾਈ ਜਾਵੇ, ਮਰੇ ਮੁੱਕਰੇ ਦਾ ਤਾਂ ਕੋਈ ਹੱਲ ਨਹੀਂ ਹੈਗਾ।
ਵੀਰਪਾਲ, ਜਦੋਂ ਮੈਂ ਆਈ ਨਾ, ਦੇਸਾਂ ਦਾ ਬੁਖਾਰ ਸੀ ਮਾਂ ਨੂੰ ਤੇ ਖੰਘ ਨਹੀਂ ਰੁਕਦੀ ਸੀ।
ਫਿਰ ਭੈਣੇ ਮੈਂ ਕੀ ਕਰਾਂ? ਮੈਂ ਇਹ ਚ ਮੇਰੀ ਗਲਤੀ ਆ ਕੋਈ? ਤਲੀਆਂ ਫਲੀਆਂ ਚੀਜ਼ਾਂ ਤਾਂ ਤੂੰ ਖਵਾਤੀਆਂ ਗਈ ਨੂੰ, ਨਾ ਖਵਾਉਂਦੀ ਅੱਗ ਸਵਾ।
ਵੀਰਪਾਲ, ਤਲੀਆਂ ਫਲੀਆਂ ਚੀਜ਼ਾਂ ਨੂੰ ਮੇਰੇ ਕੌਣ ਸੀ ਬਾਹਰੋਂ ਲਿਆਉਣ ਨੂੰ? ਹੈਂ ਘਰੇ ਮੈਂ ਤਾਂ ਮੇਰੇ ਤਾਂ ਆਪ ਮੁੰਡਾ ਬਿਮਾਰ ਹੋਇਆ ਪਿਆ, ਮੈਂ ਤਲੀ ਚੀਜ਼ ਕਿਹੜੀ ਖਵਾਤੀ ਮਾਂ ਨੂੰ?
ਬਾਹਰੋਂ ਲਿਆਉਣ ਨੂੰ। ਫਿਰ ਭਾਈ ਸਾਡੇ ਕੋਲੋਂ ਤਾਂ ਚੰਗੀ ਭਲੀ ਗਈ ਸੀ, ਮੈਨੂੰ ਨੀ ਪਤਾ ਉੱਥੇ ਜਾ ਕੇ ਹੀ ਬਿਮਾਰ ਹੋ ਗਈ, ਪਤਾ ਨੀ ਫਿਰ ਭਾਈ ਢੰਗ ਕਰਦੀ ਹੋਊਗੀ।
ਵੀਰਪਾਲ, ਐਂ ਨਹੀਂ ਕਹਿੰਦੇ ਢੰਗ, ਬਿਮਾਰੀ ਤਾਂ ਕਿਸੇ ਵੇਲੇ ਵੀ ਕਿਸੇ ਨੂੰ ਹੋ ਸਕਦੀ ਹੈਗੀ।
ਭੈਣੇ ਮੇਰਾ ਦਿਮਾਗ ਨਾ ਖਾ, ਹਾੜੇ ਵਗ ਜਾ ਮਨਦੀਪ ਇੱਥੋਂ, ਐਵੇਂ ਮੇਰੇ ਮੂੰਹੋਂ ਨਾ ਕੁਛ ਹੋਰ ਸੁਣ ਲੇਂਗੀ। ਜਾ ਵਗ ਜਾ ਭੈਣੇ, ਟੱਪ ਜਾ, ਵਗ ਜਾ, ਜਾ ਮੇਰਾ ਨਾ ਤੂੰ ਸਿਰ ਖਾ। ਇੱਥੇ ਆ ਗਈ ਆ ਲਹੂ ਪੀਣ ਇੱਥੇ ਮੇਰਾ। ਕਿੱਡੀਆਂ ਮਾਵਾਂ ਧੀਆਂ ਗੱਲ ਤੇ ਤਾਂ ਆਉਂਦੀਆਂ ਨੀ। ਮਿੰਟ ਪਹਿਲਾਂ ਤਾਂ ਕਹਿੰਦੀ ਕਿਹੜੀ ਜ਼ਮੀਨ, ਕਿਹਨੇ ਕਿਹਾ ਗੱਲ ਹੈ ਆ, ਮਿੰਟ 'ਚ ਫਿਰ ਮੰਨ ਵੀ ਗਿਆ। ਲੁੱਚ ਪੁਣੇ ਵਾਲਾ ਬੰਦਾ ਮੈਨੂੰ ਨੀ ਚੰਗਾ ਲੱਗਦਾ।
ਮੈਂ ਮਰ ਜਾ, ਮੈਨੂੰ ਲੱਗਦੀ ਆ ਮੇਰੀ ਧੀ ਨਾਲ ਲੜੀ ਜਾਂਦੀ ਆ। ਪਹਿਲਾਂ ਮੇਰੇ ਨਾਲ ਆਡਾ ਲਾਇਆ, ਹੁਣ ਉਹਦੇ ਨਾਲ ਲੜੀ ਜਾਂਦੀ ਹੈ ਜਵਾਖੜੀ ਨਾਲ, ਪਤਾ ਨਹੀਂ ਕੀ ਕੁਛ ਬੋਲੀ ਜਾਂਦੀ ਹੈ। ਹੁਣ ਉੱਠ ਕੇ ਵੀ ਨਹੀਂ ਜਾਇਆ ਜਾਂਦਾ ਵੀ ਮੈਂ ਜਾ ਕੇ ਹਟਾ ਦਿਆਂ ਇਹਨਾਂ ਨੂੰ ਇਹ ਕਿ ਜਾਵਾਂ ਹੌਲੀ ਹੌਲੀ ਉੱਠ ਕੇ।
ਕਿਵੇਂ ਮਾਂ, ਠੀਕ ਆ ਹੁਣ ਤੂੰ?
ਹੁਣ ਤਾਂ ਫਰਕ ਆ ਅੱਗੇ ਨਾਲੋਂ, ਬੁਖਾਰ ਤਾਂ ਉਤਰ ਗਿਆ ਹੁਣ। ਹਾਂ।
ਮਾਂ, ਮੈਨੂੰ ਜਿਹੜੀਆਂ ਗੱਲਾਂ ਦਾ ਡਰ ਸੀ ਨਾ, ਹੁਣ ਉਹੀ ਗੱਲਾਂ ਹੋ ਗਈਆਂ। ਮੈਂ ਤੈਨੂੰ ਕਿੰਨਾ ਸਮਝਾਇਆ ਸੀ ਮੈਨੂੰ ਜ਼ਮੀਨ ਨਹੀਂ ਚਾਹੀਦੀ, ਹੁਣ ਭਾਬੀ ਮੈਨੂੰ ਸੌ ਕੁਛ ਬੋਲ ਕੇ ਹਟੀ ਆ।
ਉਹ ਤਾਂ ਬੋਲੀ ਜਾਊਗੀ, ਬੋਲੀ ਜਾਣ ਦੇ ਪੁੱਤ। ਮੈਂ ਆਪਣੇ ਕੋਲੇ ਪੰਜ ਕਿੱਲੇ ਜ਼ਮੀਨ ਦੇ ਸੀਗੇ, ਜੇ ਮੈਂ ਤੈਨੂੰ ਦੋ ਹੀ ਦਿੱਤੇ ਆ, ਜੇ ਹੋਰ ਮੇਰੇ ਇੱਕ ਪੁੱਤ ਹੁੰਦਾ ਢਾਈ ਨਾ ਆਉਂਦੇ ਉਹਨੂੰ। ਦੋ ਹੀ ਦਿੱਤੇ ਆ, ਫਿਰ ਮੈਂ ਕੋਈ ਗੁਨਾਹ ਤਾਂ ਨਹੀਂ ਕਰਤਾ।
ਨਹੀਂ ਮਾਂ, ਉਹਦਾ ਹੱਕ ਆ ਬੋਲਣ ਦਾ। ਕਿਹੜੀਆਂ ਕੁੜੀਆਂ ਜ਼ਮੀਨਾਂ ਲੈ ਕੇ ਜਾਂਦੀਆਂ ਹੁੰਦੀਆਂ ਨੇ? ਜੇ ਅੱਜ ਮੈਂ ਲੈ ਗਈ, ਕਦ ਨੂੰ ਕੋਈ ਹੋਰ ਲੈ ਕੇ ਜਾਊਗੀ। ਤੂੰ ਇਹ
ਉਹ ਨਹੀਂ ਨਹੀਂ, ਤੂੰ ਐਡੀਆਂ ਟੈਂ ਟੈਨਸ਼ਨਾਂ ਨਾ ਲੈ, ਮੈਂ ਤੈਨੂੰ ਉਹਦੇ ਵੀ ਕਿਹਾ ਸੀਗਾ, ਕੋਈ ਨਹੀਂ ਫਿਰ ਤੈਨੂੰ ਬਾਹਲਾ ਨਹੀਂ ਦਿੱਤਾ ਕੁਛ। ਮੈਂ ਮੈਂ ਤਾਂ ਐਂ ਸੋਚਿਆ ਸੀਗਾ ਵੀ ਮੇਰੀ ਧੀ ਜੱਟ ਜ਼ਿਮੀਂਦਾਰਾਂ ਦੀ ਹੋ ਕੇ ਲੋਕਾਂ ਦੇ ਘਰਾਂ 'ਚ ਪੋਚੇ ਲਾਉਂਦੀ ਚੰਗੀ ਨਹੀਂ ਲੱਗਦੀ ਗੀ, ਮੈਂ ਤਾਂ ਦਿੱਤੀ ਸੀਗੀ।
ਨਹੀਂ ਮਾਂ, ਮੈਂ ਤਾਂ ਪੋਚਾ ਲਾ ਕੇ ਨਾ ਗੁਜ਼ਾਰਾ ਕਰ ਲੈਂਦੀ, ਮੈਂ ਆਪਦੇ ਪੁੱਤ ਤੇ ਨਾ ਦੰਦਾਂ ਨਹੀਂ ਮਰਵਾਉਂਦੀ। ਮੇਰਾ ਹੁਣ ਉਹੀ ਪੁੱਤ ਆ ਦੇਖਣ ਨੂੰ। ਹੁਣ ਜੇ ਭਾਬੀ ਉਹੀ ਗੱਲਾਂ ਤੇ ਦੰਦਾਂ ਮਾਰੀ ਜਾਊਗੀ, ਮੇਰੇ ਪੁੱਤ ਦਾ ਖਬਰਾਂ ਕੀ ਹਾਲ ਹੋਊਗਾ। ਦੇਖ ਮਾਂ, ਮੈਂ ਤਾਂ ਆਪਦੀ ਜ਼ਮੀਨ ਨਾ ਭਾਬੀ ਨੂੰ ਕਾਗਜ਼ ਫੜਾ ਕੇ ਜਾਊਂਗੀ। ਮੈਂ ਤਾਂ ਕੁਛ ਨਹੀਂ ਲੈਣਾ, ਬਸ ਮੈਨੂੰ ਤਾਂ ਇਹਨਾਂ ਦਾ ਮੋਹ ਪਿਆਰ ਚਾਹੀਦਾ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਹਜੇ ਕਿਹੜਾ ਕੋਈ ਉਹ ਨਾ ਹੋ ਗਈ। ਇੱਕ ਤਾਂ ਦੋ ਤਾਂ ਘੰਟੇ ਗਈ ਆ ਮੈਂ ਤੇਰੇ ਕੋਲੇ, ਦੋ ਘੰਟਿਆਂ 'ਚ ਤਾਂ ਨੀ ਜ਼ਮੀਨ ਨਾ ਹੋ ਜਾਂਦੀ।
ਮਾਂ, ਤੂੰ ਹੋਰ ਕਿਹਨੂੰ ਦੱਸਿਆ ਸੀ ਜ਼ਮੀਨ ਬਾਰੇ? ਭਾਬੀ ਨੂੰ ਐਵੇਂ ਤਾਂ ਪਤਾ ਨਹੀਂ ਲੱਗਦਾ, ਕਦੀ ਤਾਂ ਚੁਗਲੀ ਆ ਕਿਸੇ ਨੇ।
ਹੂੰ। ਮੈਂ ਤਾਂ ਕਿਸੇ ਨੂੰ ਵੀ ਨਹੀਂ ਦੱਸਿਆ, ਮੈਂ ਤਾਂ ਕਿਸੇ ਕੋਲੇ ਨਹੀਂ ਗੱਲ ਕੀਤੀ ਗੀ।
ਨਹੀਂ ਮਾਂ, ਤੂੰ ਕਿਸੇ ਕੋਲ ਤਾਂ ਗੱਲ ਕਰੀ ਹੋਣੀ ਹੈ ਜਿਹੜੀ ਭਾਬੀ ਤੱਕ ਪਹੁੰਚ ਗਈ।
ਸੇਵਕ ਨੇ ਤਾਂ ਭਾਵੇਂ ਕਰਤੀ ਹੋਵੇ ਕਿਸੇ ਕੋਲੇ ਗੱਲ, ਮੈਂ ਤਾਂ ਕਿਸੇ ਕੋਲੇ ਵੀ ਨਹੀਂ ਕੀਤੀ। ਤੈਨੂੰ ਲੱਗਦਾ ਵੀ ਤੇਰੀ ਮਾਂ ਕਿਸੇ ਕੋਲੇ ਐਂ ਗੱਲਾਂ ਕਰ ਦੂਗੀ?
ਨਹੀਂ ਮਾਂ, ਜੇ ਤੂੰ ਕਹਿੰਦੀ ਆ ਕਿ ਬਾਈ ਦੀ ਰਾਏ ਸੀ, ਬਾਈ ਤਾਂ ਨਹੀਂ ਇਹ ਗੱਲ ਕਰਦਾ ਭਾਬੀ ਕੋਲ, ਇਹ ਤਾਂ ਕਿਸੇ ਨੇ ਹੋਰ ਹੀ ਦੱਸਿਆ ਇਹਨੂੰ।
ਮੈਂ ਉਹਦੀ ਰਾਏ ਤੋਂ ਬਿਨਾਂ ਤਾਂ ਨਹੀਂ ਐਡਾ ਵੱਡਾ ਕਦਮ ਚੱਕਿਆ ਸੀ ਪੁੱਤ।
ਚੱਲ ਮਾਂ ਕੋਈ ਨਾ, ਕੁਛ ਵੀ ਹੋ ਗਿਆ, ਪਰ ਨਾ ਮੈਂ ਹੁਣ ਆਪਣੀ ਭਾਬੀ ਨੂੰ ਐ ਦੁਖੀ ਨਹੀਂ ਦੇਖ ਸਕਦੀ। ਤੂੰ ਮੇਰਾ ਘਰ ਬਸਾਉਂਦੀ ਬਸਾਉਂਦੀ ਤੂੰ ਆਪਦੇ ਪੁੱਤ ਦਾ ਘਰ ਪੱਟ ਬੈਠੇਂਗੀ।
ਨਹੀਂ ਪੱਟਿਆ ਜਾਂਦਾ, ਉਹ ਬੋਲਦੀ ਐ, ਐਡੀ ਦਿਲ ਦੀ ਮਾੜੀ ਨਹੀਂ ਹੈਗੀ ਗੀ, ਆਪੇ ਠੀਕ ਹੋ ਜੂਗੀ।
ਨਹੀਂ ਮਾਂ, ਬੋ
ਉਹਨੂੰ ਆਪਾਂ ਸਮਝਾਵਾਂਗੇ ਗੱਲ, ਕੋਈ ਨਹੀਂ।
ਨਹੀਂ ਮਾਂ, ਉਹ ਦਿਲੋਂ ਬੋਲਦੀ ਆ, ਉਹਨੂੰ ਖਬਰਾਂ ਕਿੰਨਾ ਕੁ ਦੁੱਖ ਲੱਗਿਆ ਵੀ ਮੇਰੀ ਸੱਸ ਨੇ ਮੈਥੋਂ ਚੋਰੀਓਂ ਜ਼ਮੀਨ ਦੇਤੀ। ਤੂੰ ਤਾਂ ਮਾਂ ਮੈਨੂੰ ਵੀ ਮਾੜੀ ਕਹਾਤਾ, ਇੰਨੀ ਬਣਦੀ ਸੀ ਮੇਰੀ ਭਾਬੀ ਨਾਲ।
ਕੋਈ ਨੀ, ਮੈਂ ਉਹਨੂੰ ਸਮਝਾਵਾਂਗੇ ਆਪਾਂ ਦੋਨੇ ਮਾਵਾਂ ਧੀਆਂ ਰਲ ਕੇ ਉਹਨੂੰ ਸਮਝਾਵਾਂਗੇ, ਕੋਈ ਨੀ ਸਮਝ ਜੂਗੀ, ਐਡੀ ਮਾੜੀ ਨਹੀਂ ਉਹ।
ਨਹੀਂ ਮਾਂ, ਸਮਝੇ ਨਾ ਸਮਝੇ, ਪਰ ਮੈਂ ਜ਼ਮੀਨ ਨਹੀਂ ਲੈ ਕੇ ਜਾਂਦੀ। ਮੈਂ ਨਾ ਭਾਬੀ ਨੂੰ ਬੋਲ ਮਾਰ ਕੇ ਲਿਆਉਣੀ ਆ ਕੋਈ, ਉਹਦੇ ਨਾਲ ਮੈਂ ਗੱਲ ਕਰਦੀ ਹਾਂ।
ਪੁੱਤ ਗੱਲ ਤਾਂ ਤੇਰੀ ਵੀ ਸਹੀ ਐ, ਕਿਤੇ ਮੈਂ ਤੇਰੇ ਬਾਰੇ ਚੰਗਾ ਸੋਚਦੀ ਸੋਚਦੀ ਆਪਦੇ ਪੁੱਤ ਦਾ ਘਰ ਨਾ ਪੱਟ ਬੈਠਾਂ। ਉਹ ਤਾਂ ਤੈਨੂੰ ਸਮਝਦੀ ਆ ਨਾ ਗੱਲ, ਹਨਾ?
ਹਾਂ ਮਾਂ, ਇਹ ਗੱਲ ਤਾਂ ਮੈਂ ਤੈਨੂੰ ਕਿੱਦੇ ਦੀ ਸਮਝਾਉਂਦੀ ਸੀ। ਹੁਣ ਸਵੇਰ ਨੂੰ ਮੇਰੇ ਦੁੱਖ ਦੇ ਸੁੱਖ ਦੇ ਇਹੀ ਜਾਣਗੇ, ਹੋਰ ਕੌਣ ਜਾਊਗਾ? ਜਿਵੇਂ ਜ਼ਮੀਨ ਲੈ ਗਈ, ਇਹਨਾਂ ਤਾਂ ਮੇਰੇ ਜਾ ਕੇ ਨਹੀਂ ਖੜਨਾ। ਇਹੀ ਗੱਲਾਂ ਦੀ ਤਾਂ ਮੈਂ ਉਦੋਂ ਹੀ ਤੇਰੇ ਨਾਲ ਮੱਥਾ ਮਾਰੀ ਜਾਂਦੀ ਹਾਂ।
ਉਹੀ ਤਾਂ, ਉਹ ਤਾਂ ਤੇਰੀ ਗੱਲ ਠੀਕ ਆ, ਹੁਣ ਤਾਂ ਮੈਨੂੰ ਵੀ ਸਮਝ ਆ ਗਈ, ਪਰ ਹਜੇ ਕਿਹੜਾ ਪੁੱਤ ਜ਼ਮੀਨ ਹੋਈ ਆ ਨਾ।
ਉਹ ਤਾਂ ਠੀਕ ਆ ਮਾਂ, ਜਦੋਂ ਹੁਣ ਭਾਬੀ ਤੇ ਬਾਈ ਜਾਂਦੇ ਆ ਨਾ, ਤੈਨੂੰ ਪਤਾ ਮੇਰੇ ਕੋਲ ਕਿੰਨਾ ਸਮਾਨ ਲੈ ਕੇ ਜਾਂਦੇ ਆ ਆਉਂਦੇ ਹੋਏ ਨਾ, ਨਾਲੇ ਮੈਨੂੰ ਕਿਤੇ ਪੰਜ ਸੱਤ ਹਜ਼ਾਰ ਤੋਂ ਕਦੇ ਘੱਟ ਨਹੀਂ ਦੇ ਕੇ ਮੁੜੇ ਹੈਗੇ। ਕਹਿੰਦੇ ਤੇਰੇ ਕੰਮ ਆ ਜਾਣਗੇ, ਮੇਰੇ ਨਾ ਨਾ ਕਰਦੇ ਵੀ ਫੜਾ ਆਉਂਦੇ ਆ ਮੈਨੂੰ। ਮੈਨੂੰ ਹੋਰ ਕੀ ਚਾਹੀਦਾ? ਇਹੋ ਜਿਹੇ ਭੈਣ ਭਾਈ ਕਿਤੇ ਧਰੇ ਪਏ ਨੇ ਮੈਨੂੰ।
ਧਰੇ ਪਏ ਆ, ਉਹੀ ਤਾਂ ਗੱਲ ਆ।
ਜ਼ਮੀਨ ਕਿਹੜਾ ਮੈਨੂੰ ਆਪੇ ਕਮਾ ਕੇ ਦੇ ਦੂਗੀ।
ਹੂੰ। ਆਹ ਦੇਖਦੇ ਹੀ ਆ ਲੋਕਾਂ ਦੀਆਂ ਭਰਜਾਈਆਂ ਸਿਆਣਦੀਆਂ ਨੀ ਕੁੜੀਆਂ ਨੂੰ, ਵਿਚਾਰੀਆਂ ਰੋਂਦੀਆਂ ਹੈਗੀਆਂ।
ਮਾਂ ਉਹੀ ਤਾਂ ਮੈਂ ਕਹਿੰਦੀ ਹਾਂ ਮਾਂ, ਤੂੰ ਤਾਂ ਬਾਹਲੀ ਚੰਗੀ ਆ, ਜਿਹੜੀ ਤੈਨੂੰ ਨੂੰਹ ਨਹੀਂ ਤੈਨੂੰ ਹੀਰਾ ਮਿਲਿਆ ਗਾ। ਪਰ ਹੁਣ ਤੂੰ ਨਾ ਉਹਦੀ ਕਦਰ ਆਪ ਗਵਾਈ ਜਾਂਦੀ ਹੈਗੀ, ਨਾ ਤੂੰ ਆਪਦੀ ਗਵਾਉਣੀ ਆ ਨਾ ਮੇਰੀ।
ਨਹੀਂ ਨਹੀਂ, ਬਸ ਅੱਜ ਤੋਂ ਬਾਅਦ ਨਹੀਂ ਕੋਈ ਵੀ ਗੱਲ ਹੋਊਗੀ, ਬਸ ਜਿਹੜੀ ਗੱਲ ਹੋ ਗਈ ਹੋ ਗਈ।
ਅੱਛਾ, ਇਹਦਾ ਮਤਲਬ ਤਾਂ ਦੀਦੀ ਵਿਚਾਰੀ ਜ਼ਮੀਨ ਲੈਣਾ ਨਹੀਂ ਚਾਹੁੰਦੀ। ਮੈਂ ਵੀ ਨਾ ਕਮਲੀ ਪਤਾ ਹੀ ਨਹੀਂ ਕੀ ਕੁਛ ਬੋਲ ਗਈ। ਹਾਏ ਤਾਂ ਇੰਨਾ ਸ਼ੁਕਰ ਹੈ ਇਹਨਾਂ ਨੂੰ ਨਹੀਂ ਪਤਾ ਲੱਗਿਆ, ਮੈਂ ਗੁੱਸੇ 'ਚ ਕੁਛ ਕਹਿ ਨਹੀਂ ਦਿੱਤਾ। ਨਹੀਂ ਉਹ ਤਾਂ ਮੈਨੂੰ ਬਾਹਲਾ ਹੀ ਲੜਦਾ ਜਦੋਂ ਆਹ ਗੱਲ ਦਾ ਪਤਾ ਲੱਗਦਾ। ਵੈਸੇ ਗੱਲ ਤਾਂ ਮਾਂ ਦੀ ਵੀ ਸਹੀ ਆ, ਆਪਦੀ ਧੀ ਨੂੰ ਲੋਕਾਂ ਘਰੇ ਕੰਮ ਕਰਦੀ ਕੋਈ ਮਾਂ ਨਹੀਂ ਦੇਖ ਸਕਦੀ। ਨਾਲੇ ਮੈਂ ਵੀ ਕਮਲੀ ਐਵੇਂ ਹੀ ਭਟਕ ਗਈ, ਭੂਆ ਦੀ ਨੂੰਹ ਨੇ ਜਿਵੇਂ ਗੱਲਾਂ ਕਹੀਆਂ ਉਵੇਂ ਹੀ ਯਕੀਨ ਕਰ ਲਿਆ। ਬਸ ਇੰਨੀ ਕੁ ਗੱਲ ਤੇ ਵੀ ਮੈਨੂੰ ਦੱਸਿਆ ਨਹੀਂ। ਚੱਲ ਕੋਈ ਨਹੀਂ, ਨਾਲੇ ਜ਼ਮੀਨ ਜਾਇਦਾਦ ਨਾਲ ਥੋੜ੍ਹੀ ਵਰਤਣਾ ਹੁੰਦਾ, ਜਿਵੇਂ ਵੀ ਇਹ ਕਰਨਗੇ ਨਾ ਠੀਕ ਆ। ਵਿਚਾਰੀ ਮਸਾਂ ਆਈ ਸੀ, ਮੈਂ ਵੀ ਕੀ ਕੁਛ ਬੋਲੀ ਇੰਨੇ ਇਹਨੂੰ। ਚੱਲ ਕੋਈ ਨੀ।
ਚੱਲ ਪੁੱਤ, ਤੂੰ ਤੇਰੀ ਭਾਬੀ ਨਾਲ ਨਾ ਕੰਮ ਕਾਰ ਕਰਾ ਦੇ ਰਸੋਈ 'ਚ ਜਾ ਕੇ, ਚੰਗਾ? ਉਹ ਉਹਦਾ ਗੁੱਸਾ ਠੰਡਾ ਹੋ ਜਾਊਗਾ ਇੰਨੇ ਨਾਲ।
ਉਹਦਾ ਕਰਵਾ ਦਿੰਦੇ ਆ ਮੰਮੀ ਮੈਂ ਕੋਈ ਨਾ। ਹਾਂ, ਇਹ ਗੱਲ ਤਾਂ ਹੈਗੀ ਆ ਮੰਮੀ, ਮੈਂ ਜਾਂਦੀ ਹਾਂ ਰਸੋਈ ਚ, ਤੂੰ ਪੈ ਜਾ, ਮੈਂ ਬੈਠ ਨਾ ਬਾਹਲਾ ਚਿਰ।
ਹਾਂ, ਨਾ ਬਸ ਕੋਈ ਨੀ, ਮੈਂ ਪੈ ਜਾਂਦੀ ਹਾਂ।
ਭਾਬੀ ਕੀ ਕਰੀ ਜਾਂਦੀ ਆ, ਮੈਨੂੰ ਦੱਸ ਦੇ, ਮੈਂ ਕਰਵਾ ਦਿੰਦੀ ਆ ਕੰਮ।
ਬਸ ਮਨਦੀਪ, ਕੰਮ ਤਾਂ ਮੈਂ ਕਰ ਲਿਆ। ਮੈਂ ਤਾਂ ਕਹਿੰਦੀ ਸੀ ਤੂੰ ਨਾ ਨਾਲੇ ਆਪ ਰੋਟੀ ਖਾ ਲਾ, ਨਾਲੇ ਮੰਮੀ ਨੂੰ ਰੋਟੀ ਖਵਾ ਦੀ ਚੰਗਾ, ਫੜਾ ਦੀ। ਮੈਂ ਮਾੜਾ ਜਿਹਾ ਧਾਰ ਕੱਢ ਲਿਆਵਾਂ, ਵਾਹਵਾ ਟਾਈਮ ਹੋ ਗਿਆ।
ਕੋਈ ਨਾ ਵੀਰਪਾਲ, ਉਹ ਤਾਂ ਮੈਂ ਫੜਾ ਦਿੰਦੀ ਹੈਗੀ।
ਆਹ ਦੁੱਧ ਪਿਆ ਸੀਗਾ ਸਵੇਰ ਵਾਲਾ, ਗਰਮ ਕਰਤਾ ਮੈਂ, ਤੇ ਨਾਲੇ ਤੂੰ ਪੀ ਲਈ, ਨਾਲੇ ਮੰਮੀ ਨੂੰ ਫੜਾ ਦੀ, ਠੀਕ ਆ? ਉਹਨੂੰ ਦਵਾਈ ਦਵੂਈ ਦੇ ਦੀ ਵਿਚਾਰੀ ਨੂੰ ਟਾਈਮ ਨਾਲ।
ਨਾ ਕੋਈ ਨਾ ਵੀਰਪਾਲ, ਰੋਟੀ ਖਾ ਕੇ ਬਾਅਦ ਚ ਉਦੋਂ ਤਾਂ ਤੂੰ ਆ ਹੀ ਜਾਵੇਂਗੀ।
ਹਾਂ ਹਾਂ, ਨਾਲੇ ਮਨਦੀਪ, ਮੈਂ ਨਾ ਤੈਨੂੰ ਐਂ ਕਹਿੰਦੀ ਸੀ ਅੜਿਆ, ਮੈਂ ਨਾ ਸੱਚੀ ਗੁੱਸੇ 'ਚ ਤੈਨੂੰ ਬਾਹਲਾ ਹੀ ਕੁਛ ਬੋਲ ਗਈ। ਤੇਰੀਆਂ ਤੇ ਮੰਮੀ ਦੀਆਂ ਗੱਲਾਂ ਨਾ ਮੈਂ ਸੁਣ ਲਈਆਂ ਸੀ, ਮੈਨੂੰ ਨਾ ਹੁਣ ਯਕੀਨ ਹੋ ਗਿਆ ਵੀ ਤੂੰ ਸੱਚ ਕਹਿੰਦੀ ਸੀ, ਤੈਨੂੰ ਨਾ ਕੋਈ ਲਾਲਚ ਨਹੀਂ ਹੈਗਾ ਜ਼ਮੀਨ ਦਾ। ਕਿਤੇ ਨਾ ਕਿਤੇ ਤਾਂ ਚੱਲ ਮੰਮੀ ਵੀ ਤੇਰੇ ਬਾਰੇ ਸੋਚਦੀ ਸੀ ਹਨਾ, ਮਾਵਾਂ ਨੂੰ ਹੁੰਦਾ ਹੀ ਆਪਦੀਆਂ ਧੀਆਂ ਦਾ ਹਨਾ, ਵੀ ਮੇਰੀ ਧੀ ਨੂੰ ਕੋਈ ਕਮਾ ਕੇ ਦੇਣ ਵਾਲਾ ਹੈ ਨਹੀਂ, ਚੱਲ ਜ਼ਮੀਨ ਦੇ ਦਾਂ। ਬਾਕੀ ਕੋਈ ਨਹੀਂ, ਜਿਵੇਂ ਵੀ ਜੋ ਵੀ ਫੈਸਲਾ ਹੋਊਗਾ ਮੰਮੀ ਦਾ ਤੇ ਤੇਰੇ ਵੀਰੇ ਦਾ ਨਾ, ਉਵੇਂ ਹੀ ਠੀਕ ਆ, ਮੇਰੀ ਕੋਈ ਨਾ ਨਹੀਂ ਹੈਗੀ। ਬਾਕੀ ਆਪਾਂ ਜ਼ਮੀਨਾਂ ਨਾਲ ਥੋੜ੍ਹੀ ਵਰਤਣਾ। ਗੁੱਸਾ ਤਾਂ ਨਾ ਮੈਨੂੰ ਐਂ ਆ ਗਿਆ, ਮੈਨੂੰ ਲੱਗਿਆ ਸ਼ਾਇਦ ਤੇਰੇ ਮਨ 'ਚ ਵੀ ਲਾਲਚ ਆ।
ਚੱਲ ਕੋਈ ਨਾ ਵੀਰਪਾਲ, ਜਿਹੜਾ ਕੁਛ ਬੋਲੀ ਆ, ਚੱਲ ਤੂੰ ਵੀ ਅਣਜਾਣੇ 'ਚ ਹੀ ਬੋਲੀ ਆ, ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ, ਤੇਰਾ ਹੱਕ ਵੀ ਸੀ ਬੋਲਣ ਦਾ। ਨਾਲੇ ਤੈਨੂੰ ਪਤਾ ਹੀ ਹੈ ਵੀਰਪਾਲ, ਮੇਰੀ ਇਹ ਆਦਤ ਕਿੱਥੇ ਆ ਪੇਕਿਆਂ ਦੇ ਕੋਲ ਸਮਾਨ ਢੋਣ ਦੀ। ਜਿਹੜਾ ਤੁਸੀਂ ਦੇ ਆਉਣਾ ਨਾ, ਮੇਰੇ ਲਈ ਤਾਂ ਉਹੀ ਸੋਨੇ ਦੀਆਂ ਤਾਰਾਂ ਨੇਗੀਆਂ।
ਹਾਂ ਮਨਦੀਪ, ਪਤਾ ਕੀ ਹੋ ਗਿਆ, ਮੈਨੂੰ ਤਾਂ ਨਾ ਬਸ ਗੱਲਾਂ ਹੀ ਉਹੋ ਜਿਹੇ ਤਰੀਕੇ ਨਾਲ ਦੱਸੀਆਂ ਗਈਆਂ ਕਿ ਬਸ ਜ਼ਿਆਦਾ ਹੀ ਕੁਛ ਬੋਲਿਆ ਗਿਆ ਮੈਨੂੰ ਉਹਨਾਂ ਦੀਆਂ ਗ- ਮੈਂ ਨਾਮ ਨਹੀਂ ਲਊਂਗੀ, ਬਸ ਮੈਨੂੰ ਜਿਹੜੇ ਬੰਦੇ ਨੇ ਜਿਹਨੇ ਵੀ ਦੱਸਿਆ ਗਲਤ ਤਰੀਕੇ ਨਾਲ ਦੱਸਿਆ। ਜੇ ਇਹੀ ਗੱਲ ਨੂੰ ਸਹੀ ਢੰਗ ਨਾਲ ਦੱਸਿਆ ਜਾਂਦਾ ਸ਼ਾਇਦ ਮੇਰੇ ਨਾਲ ਨਾ ਭਟਕਦੀ।
ਚੱਲ ਕੋਈ ਨਾ ਵੀਰਪਾਲ, ਮੈਂ ਨਾ ਮੈਂ ਕਾਗਜ਼ ਲੈ ਕੇ ਆਈ ਹਾਂ, ਇਹ ਕਾਗਜ਼ ਨਾ ਮੈਂ ਤੈਨੂੰ ਫੜਾ ਕੇ ਜਾਊਂਗੀ। ਮੈਂ ਤਾਂ ਆਪ ਹੀ ਚੱਕ ਲਈ ਸੀ ਪਹਿਲਾਂ, ਮੈਂ ਆਖਣਾ ਚੱਲ ਮਾਂ ਤਾਂ ਮੈਨੂੰ ਫੜਾ ਗਈ, ਕੋਈ ਗੱਲ ਨਹੀਂ, ਮੈਨੂੰ ਪੇਕਿਆਂ ਤੋਂ ਨਾ ਬਸ ਪਿਆਰ ਮਿਲ ਜਾਵੇ, ਮੈਂ ਜਾਇਦਾਦਾਂ ਕੀ ਕਰਨੀਆਂ ਨੇਗੀਆਂ, ਆਪਦਾ ਕੰਮ ਕਰੂੰਗੀ ਤੇ ਖਾਊਂਗੀ।
ਚੱਲ ਕੋਈ ਨੀ, ਨਾਲੇ ਨਾ ਤੈਨੂੰ ਘਰਾਂ 'ਚ ਕੰਮ ਕਰਨ ਦੀ ਨਾ ਕੋਈ ਲੋੜ ਨਹੀਂ, ਮੈਂ ਤੇਰੇ ਵੀਰੇ ਨਾਲ ਗੱਲ ਕਰੂੰਗੀ, ਤੇਰਾ ਮਹੀਨੇ ਦਾ ਖਰਚਾ ਪਾਣੀ ਜੋ ਵੀ ਹੈ ਨਾ ਅਸੀਂ ਆਪੇ ਦਿਆ ਕਰਾਂਗੇ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਆ?
ਚੱਲ ਕੋਈ ਨਾ ਵੀਰਪਾਲ, ਜਿੰਨੇ ਜੋਗੀ ਹੈਗੀ ਆ ਓਨਾ ਕੁ ਤਾਂ ਮੈਂ ਕਰੂੰਗੀ। ਜਦੋਂ ਉਹਦੇ ਦਾਦਾ ਦਾਦੀ ਨੇ ਨਹੀਂ ਸੋਚਿਆ, ਮੇਰੇ ਲਈ ਤਾਂ ਇਹੀ ਬਹੁਤ ਆ, ਮੇਰੇ ਭਾਈ ਭਰਜਾਈ ਮੇਰੇ ਲਈ ਸੋਚਦੇ ਹੈਗੇ। ਏਦੂ ਕਿਸਮਤ ਵਾਲੀ ਕਿਹੜੀ ਕੁੜੀ ਹੋਊਗੀ ਜਿਹੜਾ ਉਹਦਾ ਭਰਾ ਤੇ ਭਰਜਾਈ ਇੰਨਾ ਕਰਦੇ ਹੋਣ।
ਚੱਲ ਕੋਈ ਨੀ, ਮੈਨੂੰ ਮਾਫ਼ ਕਰ ਦੀ ਚੰਗਾ, ਦੁਬਾਰਾ ਫੇਰ ਕਹਿਣੀ ਆ, ਕਿਉਂਕਿ ਨਾ ਸੱਚੀ ਮੈਂ ਬਹੁਤ ਕੁਛ ਬੋਲਿਆ, ਵਿਚਾਰੀ ਮੰਮੀ ਨੂੰ ਵੀ ਬਾਹਲਾ ਹੀ ਕੁਛ ਬੋਲਿਆ ਮੈਂ। ਭੈਣ ਬਣ ਕੇ ਮੈਨੂੰ ਮਾਫ਼ ਕਰ ਦੀ ਚੰਗਾ, ਮੰਮੀ ਤੋਂ ਵੀ ਮੈਂ ਮਾਫ਼ੀ ਮੰਗੂੰਗੀ।
ਓਹੋ, ਮੈਂ ਤੈਨੂੰ ਕਹਿ ਤਾ ਨਾ, ਤੂੰ ਅਣਜਾਣੇ ਚ ਬੋਲੀ ਆ, ਤੂੰ ਜਾਣ ਬੁੱਝ ਕੇ ਥੋੜੀ ਬੋਲੀ ਆ। ਇਹ ਚ ਮਾਫੀ ਮੰਗ ਕੇ ਵੀਰਪਾਲ ਮੈਨੂੰ ਨਾ ਹੋਰ ਦੁਖੀ ਨਾ ਕਰ, ਬਸ ਤੂੰ ਇਹੀ ਬਹੁਤ ਆ।
ਚੱਲ ਕੋਈ ਨੀ, ਚੱਲ ਚੰਗਾ, ਮੈਂ ਧਾਰ ਕੱਢ ਲਿਆਵਾਂ, ਠੀਕ ਆ?
ਚੱਲ ਕੋਈ ਨਾ, ਕੱਢ ਲਿਆ।
ਗੱਲ ਸਹੀ ਆ, ਭਾਬੀ ਨੂੰ ਵੀ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ ਨਾ। ਚਲੋ ਇਹ ਵੀ ਕੀ ਕਰਦੀ ਵਿਚਾਰੀ, ਇਹਨੇ ਤਾਂ ਜੋ ਦੇਖਿਆ ਜੋ ਸੁਣਿਆ ਉਹੀ ਬੋਲੀ।